ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡੇ? ਉਮੀਦ ਕਰਦਾ ਵੀ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਦਾ blog ਇੰਡੋਰ Ac ਦੀ ਵਾਸ਼ਿੰਗ ਕਰਾਂਗੇ, ਪੂਰੀ ਫੁੱਲ ਵਾਸ਼ਿੰਗ ਕਰਕੇ ਦਿਖਾਵਾਂਗੇ ਤੁਹਾਨੂੰ। ਜੁੜੇ ਰਹੋ ਬਲੌਗ ਦੇ ਨਾਲ, ਪੇਜ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਬਹੁਤ ਹੀ ਧੰਨਵਾਦ ਹੋਵੇਗਾ ਤੁਹਾਡਾ। ਹਾਂਜੀ ਦੋਸਤੋ, ਅੱਜ ਦਾ ਬਲੌਗ ਆ ਏਸੀ ਦੀਆਂ ਜਾਲੀਆਂ ਬਹੁਤ ਖਰਾਬ ਹੋ ਜਾਂਦੀਆਂ ਨੇ, ਇਹ ਵੀ ਸਾਫ਼ ਕਰਨੇ ਜ਼ਰੂਰੀ ਨੇ। ਅੱਜ ਆਪਾਂ ਇੰਡੋਰ ਦਾ ਸਾਰਾ ਧੋਵਾਂਗੇ, ਇਹਨੂੰ ਸਰਵਿਸ ਕਰਾਂਗੇ। ਆਹ ਜਾਲੀ ਹੁੰਦੀ ਹੈ ਜਿਹੜੀ, ਆਹ ਦੇਖੋ ਹਾਲਾਤ ਦੇਖੋ ਇਹਦੇ ਕਿੰਨੇ ਹੋਣੇ। ਇਹ ਜਾਲੀ ਸਾਫ਼ ਕਰਨੀ ਆਪਾਂ। ਇਹ ਦੋ ਹੁੰਦੀਆਂ ਨੇ, ਇਹ ਦੂਜੀ ਵੀ ਕੱਢ ਕੇ ਦਿਖਾਉਣਾ ਤੁਹਾਨੂੰ। ਆਹ ਦੇਖੋ, ਇਹ ਦੋਹੇ ਜਾਲੀਆਂ ਧੋ ਕੇ ਐਨ ਸਮਾਰ ਕੇ ਪਾਵਾਂਗੇ ਇਹ 'ਚ। ਇਹਦੇ ਨਾਲ ਇਹਦੀ ਕੂਲਿੰਗ ਘੱਟ ਜਾਂਦੀ ਹੈ। ਇੱਕ ਵਾਰ ਇਹਨੂੰ ਵੀ ਸਾਫ਼ ਕਰ ਦਈਏ ਆਪਾਂ। ਲਓ ਜੀ, ਬੰਦ ਕਰ। ਲਓ ਜੀ, ਇਹ ਧੋਤੀਆਂ ਗਈਆਂ। ਹੁਣ ਜੇ ਇਹ ਸੁਕਾ ਕੇ ਉਹਦੇ ਵਿੱਚ ਲਗਾਵਾਂਗੇ ਜੀ ਆਪਾਂ। ਆਹ ਦੇਖੋ, ਐਨ ਸਾਫ਼ ਹੋ ਗਈਆਂ, ਦੇਖੋ ਐਨ ਕਲੀਅਰ ਕਰਤੀਆਂ, ਡਸਟ ਨਾਲ ਭਰੀਆਂ ਪਈਆਂ ਸੀ। ਹੁਣ ਆਪਾਂ ਇਹਨੂੰ ਸੁਕਾ ਕੇ ਫੇਰ ਲਾਵਾਂਗੇ ਜੀ। ਬਣੇ ਰਹੋ ਵੀਡੀਓ ਦੇ ਨਾਲ।
ਇਹ ਸੀ ਜੀ ਆਪਣਾ ਅੱਜ ਦਾ blog. ਉਹ ਕਲੀਨਿੰਗ ਪੂਰੀ ਹੋ ਗਈ, ਸਾਰਾ ਸਾਫ਼ ਕਰਤਾ ਜੀ। ਜੇ ਵੀਡੀਓ ਵਧੀਆ ਲੱਗੀ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਵੀ ਕਰ ਦਿਓ। ਤੁਹਾਡੀ ਸਪੋਰਟ ਨਾਲ ਹੀ ਸਾਡਾ ਕੁਝ ਬਣੂਗਾ।